ਤੇ ਮਾਰਕ ਕਾਰਨੀ ਜਿਹੜੇ ਕੈਨੇਡਾ ਦੇ ਪ੍ਰਾਈਮ ਮਿਨਿਸਟਰ ਹੈਗੇ ਆ, ਪ੍ਰਧਾਨ ਮੰਤਰੀ ਹੈਗੇ ਆ, ਉਹਨਾਂ ਨੇ ਵੀ ਸਿੱਖਾਂ ਨੂੰ ਅਲੱਗ ਤੋਂ ਟਵੀਟ ਮਾਰ ਕੇ ਵਧਾਈਆਂ ਦਿੱਤੀਆਂ। ਹੁਣ ਇਹਦਾ ਕਾਰਨ ਕੀ? ਸਿੱਖਾਂ ਨੂੰ ਹਿੰਦੂਆਂ ਦੇ ਥੱਲੇ ਦੀਆਂ ਇੱਕ ਲਿਖਿਆ ਹੋਇਆ ਵੀ ਜਿਹੜੇ ਸਿੱਖ ਆ ਉਹ ਸਾਡੇ ਵਿੱਚੋਂ ਹੀ ਆ। ਉੱਥੇ ਉਹਨਾਂ ਨੇ ਇਹ ਨਹੀਂ ਲਿਖਿਆ ਵੀ ਸਿੱਖ ਇੱਕ ਸੈਪਰੇਟ ਜਾਂ ਸਿੱਖ ਇੱਕ ਵੱਖਰਾ ਧਰਮ ਹੈ ਤੇ ਹਿੰਦੂ ਇੱਕ ਵੱਖਰਾ ਧਰਮ ਹੈ। ਪਰ ਇਹ ਚੀਜ਼ਾਂ ਬਾਹਰ ਅਗਰ ਆਪਾਂ ਕੈਨੇਡਾ, ਅਮਰੀਕਾ, ਇੰਗਲੈਂਡ 'ਚ ਜਾਂ ਆਸਟ੍ਰੇਲੀਆ ਜਾਂ ਹੋਰ ਦੇਸ਼ਾਂ 'ਚ ਗੱਲ ਕਰੀਏ, ਉੱਥੇ ਇਹ ਚੀਜ਼ਾਂ ਸੈਪਰੇਟ ਸੈਪਰੇਟ ਹੈ। ਉਹਨਾਂ ਨੂੰ ਪਤਾ ਵੀ ਜਿਹੜੇ ਸਿੱਖਾਂ ਦਾ ਤਿਉਹਾਰ ਆ ਉਹ ਵੱਖਰੇ ਹੈ, ਉਹਨਾਂ ਦੇ ਰੀਤੀ ਰਿਵਾਜ ਵੱਖਰੇ ਆ ਤੇ ਹਿੰਦੂਆਂ ਦੇ ਰੀਤੀ ਰਿਵਾਜ ਵੱਖਰੇ, ਇਸ ਕਰਕੇ ਉਹਨਾਂ ਨੇ ਵੱਖਰੀ ਵੱਖਰੀਆਂ ਵਧਾਈਆਂ ਦਿੱਤੀਆਂ। ਸੰਜੇ ਦੀਕਸ਼ਿਤ ਹੈ, ਇਹ IAS officer ਹੈ ਭਾਰਤ ਦਾ, ਤੇ ਇਹਨੇ ਜਿਹੜਾ KJS Dhillon ਹੈ, ਭਾਰਤ ਦਾ ਜਿਹੜਾ ਆਰਮੀ ਅਫਸਰ ਹੈ, ਉਹਨੇ ਹਿੰਦੂਆਂ ਨੂੰ ਖੁਸ਼ ਕਰਨ ਵਾਸਤੇ ਹਿੰਦੀ 'ਚ ਵਧਾਈਆਂ ਦਿੱਤੀਆਂ ਸੀਗੀਆਂ। ਤੁਸੀਂ ਉਹਦੀ ਫੋਟੋ ਦੇਖੋ ਤੇ ਉਹਦੇ ਨੂੰ ਕੋਟ ਟਵੀਟ ਮਾਰ ਕੇ ਇਹ ਕਹਿੰਦਾ ਨੋ ਹਿਸਟੋਰੀਕਲ ਐਵੀਡੈਂਸ। ਇਹ ਕਹਿੰਦਾ ਵੀ ਇਹਦਾ ਕੋਈ ਮਤਲਬ ਕਿ ਪ੍ਰੂਫ ਹੀ ਨਹੀਂ ਹੈਗਾ ਵੀ ਮਤਲਬ ਕਿ ਉਹ ਤੁਹਾਡੀ ਹੋਂਦ ਨੂੰ, ਤੁਹਾਡੇ ਧਰਮ ਦੇ ਇਸ ਚੀਜ਼ ਨੂੰ ਮੰਨਦੇ ਨਹੀਂ ਪਏ ਹੈਗੇ। ਨਾਲੇ IAS ਰਹੇ ਭਾਰਤ ਦਾ। ਯਾਰ ਜਿਹੜੇ ਤੁਹਾਡੇ ਤਿਉਹਾਰਾਂ ਨੂੰ ਨਹੀਂ ਮੰਨਦੇ ਹੈਗੇ, ਤੁਹਾਡੇ ਧਰਮ ਦੀ ਹੋਂਦ ਨੂੰ ਨਹੀਂ ਮੰਨਦੇ ਹੈਗੇ, ਤੇ ਫਿਰ ਤੁਸੀਂ ਉਹਨਾਂ ਲੋਕਾਂ ਨਾਲ ਰਹਿ ਕੇ ਕਰਨਾ ਵੀ ਕੀ ਹੈ? ਇੱਥੇ ਕੋਈ ਝੰਡੇ ਦੀ, ਕੋਈ ਖਾਲਿਸਤਾਨ ਦੀ ਕੋਈ ਉਹ ਲੜਾਈ ਨਹੀਂ ਹੈਗੀ। ਇੱਥੇ ਤਾਂ ਉਹ ਤੁਹਾਡੇ ਧਰਮ ਨੂੰ ਨਹੀਂ ਮੰਨਦੇ ਪਏ ਹੈਗੇ। ਉਹ ਕਹਿੰਦੇ ਤੁਹਾਡਾ ਜਿਹੜਾ ਧਰਮ ਆ ਸਾਡੇ ਵਿੱਚੋਂ ਹੀ ਆ। ਤੁਸੀਂ ਇਹਨਾਂ ਨੂੰ ਕਹਿੰਦੇ ਵੀ ਭਾਈਚਾਰਕ ਸਾਂਝ ਬਣਾਉਣੀ ਆ, ਪਰ ਇਹ ਤੁਹਾਡੇ ਲਈ ਕੀ ਨਫ਼ਰਤ ਰੱਖੀ ਬੈਠੇ ਆ। ਇਹ ਵੱਡੇ ਵੱਡੇ ਅਹੁਦਿਆਂ ਤੇ ਕੰਮ ਕਰਦੇ ਆ ਤੇ ਇਹਨਾਂ ਨੂੰ ਅਹੁਦਿਆਂ ਨੂੰ, ਵੱਡੇ ਵੱਡੇ ਅਹੁਦਿਆਂ ਤੇ ਜਿਹੜੇ ਇਹ ਕੰਮ ਕਰਦੇ ਆ, ਇਹਨਾਂ ਨੂੰ ਲੋਕ ਫਾਲੋ ਕਰਦੇ ਆ। ਸਿੱਖਾਂ ਨੇ ਕਦੇ ਕਿਸੇ ਧਰਮ ਨੂੰ ਜਾਂ ਕਿਸੇ ਸਿੱਖਾਂ ਨੇ ਕਦੇ ਕਿਸੇ ਤਿਉਹਾਰ ਨੂੰ ਨਹੀਂ ਨਿੰਦਿਆ ਹੈਗਾ। ਪਰ ਇਹ ਜੇ ਕੋਈ ਬਾਹਰਲੇ ਦੇਸ਼ ਵਿੱਚ ਕੋਈ ਪ੍ਰਧਾਨ ਮੰਤਰੀ ਜਾਂ ਕੋਈ ਉੱਥੇ ਦਾ ਕੋਈ ਮੇਅਰ ਜਾਂ ਕੋਈ ਹੋਰ ਕੋਈ ਸਿੱਖਾਂ ਦੇ ਧਰਮ ਦੇ ਬਾਰੇ ਜਾਂ ਕੁਝ ਅਲੱਗ ਤੋਂ ਪੋਸਟ ਪਾਉਂਦਾ ਜਾਂ ਉਹਨਾਂ ਨੂੰ ਵਧਾਈ ਦਿੰਦਾ, ਪਰ ਇਹਨਾਂ ਲੋਕਾਂ ਨੂੰ ਬਹੁਤ ਜ਼ਿਆਦਾ ਤਕਲੀਫ ਹੁੰਦੀ ਹੈ। Desh Panjab Aale ਚੈਨਲ ਦੇਖ ਰਹੇ ਸਾਰੇ ਵੀਰਾਂ ਤੇ ਭੈਣਾਂ ਨੂੰ ਦਾਸ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪਾਂ ਦੇਖਿਆ ਕਿ 2 ਦਿਨ ਪਹਿਲਾਂ ਦੀਵਾਲੀ ਅਤੇ ਬੰਦੀ ਛੋੜ ਦਿਵਸ ਪੰਜਾਬ ਅਤੇ ਭਾਰਤ ਅਤੇ ਹੋਰ ਦੇਸ਼ਾਂ ਵਿਦੇਸ਼ਾਂ ਦੀ ਸੰਗਤਾਂ ਵੱਲੋਂ ਜਾਂ ਲੋਕਾਂ ਵੱਲੋਂ ਬੜੇ ਚਾਵਾਂ ਨਾਲ ਮਨਾਇਆ ਗਿਆ। ਅਗਰ ਆਪਾਂ ਗੱਲ ਕਰੀਏ ਬੰਦੀ ਛੋੜ ਦਿਵਸ ਦੀ, ਤੇ ਇੱਕ ਤਾਂ ਉਹ ਹਿੰਦੂ ਵੀਰ ਹੈ ਜਿਨ੍ਹਾਂ ਨੂੰ ਕੋਈ ਤਕਲੀਫ ਨਹੀਂ ਹੈਗੀ ਕਿਸੇ ਦੇ ਧਰਮ ਨਾਲ ਜਾਂ ਕਿਸੇ ਵੀ ਮਤਲਬ ਕਿ ਤਿਉਹਾਰ ਨਾਲ। ਉਹ ਆਪਣਾ ਪੰਜਾਬ ਦੇ ਵਿੱਚ ਜਿਹੜੇ ਹੈਗਾ ਸਰਬ ਸਾਂਝੇ ਤਿਉਹਾਰ ਹੈਗਾ ਉਹ ਮਨਾਏ ਜਾਂਦੇ ਆ, ਪਰ ਉਹਨਾਂ ਨੇ ਕਿਸੇ ਤਰ੍ਹਾਂ ਦੀ ਕੋਈ ਤਕਲੀਫ ਨਹੀਂ ਹੈਗੀ। ਪਰ ਅਗਰ ਸੋਸ਼ਲ ਮੀਡੀਆ ਤੇ ਗੱਲ ਕਰੀਏ, ਕੁਝ ਕੱਟੜ ਹਿੰਦੂ ਲੋਕਾਂ ਵੱਲੋਂ ਕਿਵੇਂ ਬੰਦੀ ਛੋੜ ਦਿਵਸ ਦਾ ਵਿਰੋਧ ਕੀਤਾ ਗਿਆ, ਆਪਾਂ ਅੱਜ ਉਹਦੇ ਬਾਰੇ ਗੱਲ ਕਰਨੀ ਆ। ਸਭ ਤੋਂ ਪਹਿਲਾਂ ਅਗਰ ਆਪਾਂ ਗੱਲ ਕਰੀਏ ਕੈਨੇਡਾ ਤੋਂ, ਕੈਨੇਡਾ ਵਿੱਚ ਜਿਹੜੇ ਕੈਨੇਡਾ ਦੇ ਪ੍ਰਧਾਨ ਮੰਤਰੀ ਹੈਗੇ ਆ ਕਾਰਨੀ, ਉਹਨਾਂ ਨੇ ਜਿਹੜਾ ਇੱਕ ਟਵੀਟ ਮਾਰਿਆ ਸੀਗਾ, ਆਪਾਂ ਉਹਦੇ ਬਾਰੇ ਗੱਲ ਕਰਦੇ ਹਾਂ। ਉਹਨਾਂ ਨੇ ਪ੍ਰਾਈਮ ਮਿਨਿਸਟਰ ਆਫ ਕੈਨੇਡਾ, ਤੁਸੀਂ ਆਹ ਫੋਟੋ ਦੇਖ ਸਕਦੇ ਹੋ, ਉਹਨਾਂ ਨੇ ਜਿਹੜਾ ਇੱਕ ਹੈ ਇੰਗਲਿਸ਼ ਦੇ ਵਿੱਚ ਜਿਹੜਾ ਟਵੀਟ ਮਾਰਿਆ ਤੇ ਉਹਨਾਂ ਨੇ ਬੰਦੀ ਛੋੜ ਦਿਵਸ ਦੀਆਂ ਸਿੱਖਾਂ ਨੂੰ ਵਧਾਈਆਂ ਦਿੱਤੀਆਂ ਸੀਗੀਆਂ। ਹੁਣ ਉਹ ਸਮਝਦੇ ਆ ਕਿ ਵੀ ਜਿਹੜਾ ਸਿੱਖ ਧਰਮ ਹੈ ਉਹ ਵੱਖਰਾ ਧਰਮ ਹੈ ਤੇ ਜਿਹੜਾ ਹਿੰਦੂ ਧਰਮ ਹੈ ਉਹ ਵੱਖਰਾ ਧਰਮ ਹੈ। ਇਸ ਕਰਕੇ ਉਹਨਾਂ ਨੇ ਬੰਦੀ ਛੋੜ ਦਿਵਸ ਦੀਆਂ ਜਿਹੜੀਆਂ ਵਧਾਈਆਂ ਉਹ ਸਿੱਖਾਂ ਨੂੰ ਦਿੱਤੀਆਂ, ਸੈਪਰੇਟ ਸੈਪਰੇਟ ਜਿਹੜੀਆਂ ਹੈਗੀਆਂ ਵਧਾਈਆਂ ਦਿੱਤੀਆਂ ਗਈਆਂ। ਉਸ ਤੋਂ ਇਲਾਵਾ ਪੈਟਰਿਕ ਬਰਾਊਨ ਜਿਹੜੇ ਹੈਗੇ ਆ, ਇਹ ਕੈਨੇਡਾ ਦੇ ਮੇਅਰ ਹੈ, ਉਹਨਾਂ ਨੇ ਵੀ ਜਿਹੜੀਆਂ ਹੈਗੀਆਂ ਬੰਦੀ ਛੋੜ ਦਿਵਸ ਦੀਆਂ ਵਧਾਈਆਂ ਦਿੱਤੀਆਂ ਸਿੱਖਾਂ ਨੂੰ, ਠੀਕ ਹੈ। ਉਸ ਤੋਂ ਇਲਾਵਾ ਅਗਰ ਆਪਾਂ ਗੱਲ ਕਰੀਏ ਮੈਨਚੈਸਟਰ ਯੂਨਾਈਟਿਡ, ਇਹ ਸੌਕਰ ਕਲੱਬ ਹੈ ਜੀ ਆਪਣਾ ਯੂਕੇ ਦਾ, ਉਹਨਾਂ ਨੇ ਵੀ ਬੰਦੀ ਛੋੜ ਦਿਵਸ ਦੀਆਂ ਵਧਾਈਆਂ ਦਿੱਤੀਆਂ ਸਿੱਖਾਂ ਨੂੰ। ਉਸ ਤੋਂ ਇਲਾਵਾ ਗਵਰਨਰ ਫਿਲ ਮੋਰ, ਇਹਨਾਂ ਨੇ ਵੀ ਬੰਦੀ ਛੋੜ ਦਿਵਸ ਦੀਆਂ ਵਧਾਈਆਂ ਦਿੱਤੀਆਂ ਸਿੱਖਾਂ ਨੂੰ। ਉਸ ਤੋਂ ਇਲਾਵਾ ਅਗਰ ਆਪਾਂ ਗੱਲ ਕਰੀਏ ਐਸਟਨ ਵਿਲਾ, ਇਹ ਵੀ ਸੌਕਰ ਕਲੱਬ ਹੈ ਯੂਕੇ ਦਾ, ਇਹਨੇ ਵੀ ਬੰਦੀ ਛੋੜ ਦਿਵਸ ਦੀਆਂ ਵਧਾਈਆਂ ਦਿੱਤੀਆਂ। ਤੇ ਮਾਰਕ ਕਾਰਨੀ ਜਿਹੜੇ ਕੈਨੇਡਾ ਦੇ ਪ੍ਰਾਈਮ ਮਿਨਿਸਟਰ ਹੈਗੇ ਆ, ਪ੍ਰਧਾਨ ਮੰਤਰੀ ਹੈਗੇ ਆ, ਉਹਨਾਂ ਨੇ ਵੀ ਸਿੱਖਾਂ ਨੂੰ ਅਲੱਗ ਤੋਂ ਟਵੀਟ ਮਾਰ ਕੇ ਵਧਾਈਆਂ ਦਿੱਤੀਆਂ। ਹੁਣ ਇਹਦਾ ਕਾਰਨ ਕੀ ਹੈ? ਜਿਹੜਾ ਹਿੰਦੁਸਤਾਨ ਹੈ ਉਹ ਸਿੱਖਾਂ ਨੂੰ ਕਹਿੰਦਾ ਵੀ ਜਿਹੜੇ ਸਿੱਖ ਹੈ ਉਹ ਸਾਡਿਆਂ ਦੇ ਵਿੱਚੋਂ ਹੈ। ਸਿੱਖਾਂ ਨੂੰ ਹਿੰਦੂਆਂ ਦੇ ਥੱਲੇ ਦੀਆਂ ਇੱਕ ਲਿਖਿਆ ਹੋਇਆ ਵੀ ਜਿਹੜੇ ਸਿੱਖ ਆ ਉਹ ਸਾਡੇ ਵਿੱਚੋਂ ਹੀ ਹੈ। ਉੱਥੇ ਉਹਨਾਂ ਨੇ ਇਹ ਨਹੀਂ ਲਿਖਿਆ ਵੀ ਸਿੱਖ ਇੱਕ ਸੈਪਰੇਟ ਜਾਂ ਸਿੱਖ ਇੱਕ ਵੱਖਰਾ ਧਰਮ ਹੈ ਤੇ ਹਿੰਦੂ ਇੱਕ ਵੱਖਰਾ ਧਰਮ ਹੈ, ਜਾਂ ਅਲੱਗ-ਅਲੱਗ ਜਿਹੜੇ ਇੱਥੇ ਫਿਰਕੇ ਰਹਿੰਦੇ ਆ ਉਹਨਾਂ ਦੇ ਸਭ ਦੇ ਵੱਖਰੇ ਵੱਖਰੇ ਆਪਣੇ ਆਪਣੇ ਸੱਭਿਆਚਾਰ, ਆਪਣੇ ਆਪਣੇ ਰੀਤੀ ਰਿਵਾਜ ਹੈ। ਇਹ ਚੀਜ਼ਾਂ ਭਾਰਤ ਦੇ ਸੰਵਿਧਾਨ ਵਿੱਚ ਨਹੀਂ ਹੈਗੀਆਂ, ਪਰ ਇਹ ਚੀਜ਼ਾਂ ਬਾਹਰ ਅਗਰ ਆਪਾਂ ਕੈਨੇਡਾ, ਅਮਰੀਕਾ, ਇੰਗਲੈਂਡ 'ਚ ਜਾਂ ਆਸਟ੍ਰੇਲੀਆ ਜਾਂ ਹੋਰ ਦੇਸ਼ਾਂ 'ਚ ਗੱਲ ਕਰੀਏ, ਉੱਥੇ ਇਹ ਚੀਜ਼ਾਂ ਸੈਪਰੇਟ ਸੈਪਰੇਟ ਹੈ। ਉਹਨਾਂ ਨੂੰ ਪਤਾ ਵੀ ਜਿਹੜੇ ਸਿੱਖਾਂ ਦਾ ਤਿਉਹਾਰ ਆ ਉਹ ਵੱਖਰੇ ਹੈ, ਉਹਨਾਂ ਦੇ ਰੀਤੀ ਰਿਵਾਜ ਵੱਖਰੇ ਆ ਤੇ ਹਿੰਦੂਆਂ ਦੇ ਰੀਤੀ ਰਿਵਾਜ ਵੱਖਰੇ, ਇਸ ਕਰਕੇ ਉਹਨਾਂ ਨੇ ਵੱਖਰੀ ਵੱਖਰੀਆਂ ਵਧਾਈਆਂ ਦਿੱਤੀਆਂ। ਪਰ ਇਹਨਾਂ ਵਿੱਚੋਂ ਵੀ ਕੁਝ ਲੋਕਾਂ ਨੂੰ ਕੀ ਤਕਲੀਫ ਹੋਈ ਹੈ, ਆਪਾਂ ਅੱਜ ਉਹਦੇ ਬਾਰੇ ਗੱਲ ਕਰਨੀ ਹੈ। ਤੁਸੀਂ ਹੁਣ ਇਹ ਤੋਂ ਬਾਅਦ ਤੁਸੀਂ ਆਹ ਸੰਜੇ ਦੀਕਸ਼ਿਤ ਹੈ, ਇਹ IAS officer ਹੈ ਭਾਰਤ ਦਾ, ਤੇ ਇਹਨੇ ਜਿਹੜਾ KJS Dhillon ਹੈ, ਭਾਰਤ ਦਾ ਜਿਹੜਾ ਆਰਮੀ ਅਫਸਰ ਹੈ, ਉਹਨੇ ਹਿੰਦੂਆਂ ਨੂੰ ਖੁਸ਼ ਕਰਨ ਵਾਸਤੇ ਹਿੰਦੀ 'ਚ ਵਧਾਈਆਂ ਦਿੱਤੀਆਂ ਸੀ। ਤੁਸੀਂ ਵਧੀਆ ਫੋਟੋ ਦੇਖੋ, ਤੇ ਉਹਦੇ ਨੂੰ ਕੋਟ ਟਵੀਟ ਮਾਰ ਕੇ ਇਹ ਕਹਿੰਦਾ ਨੋ ਹਿਸਟੋਰੀਕਲ ਐਵੀਡੈਂਸ। ਇਹ ਕਹਿੰਦਾ ਵੀ ਇਹਦਾ ਕੋਈ ਮਤਲਬ ਕਿ ਪ੍ਰੂਫ ਹੀ ਨਹੀਂ ਹੈਗਾ ਵੀ ਜਿਹੜੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਨੇ 52 ਰਾਜਿਆਂ ਨੂੰ ਜਿਹੜਾ ਜਹਾਂਗੀਰ ਦੀ ਕੈਦ ਚੋਂ ਰਿਹਾ ਕਰਵਾਇਆ ਸੀ, ਉਹ ਕਹਿੰਦਾ ਇਹ ਤਾਂ ਕੋਈ ਪ੍ਰੂਫ ਹੀ ਨਹੀਂ ਹੈਗਾ। ਮਤਲਬ ਕਿ ਉਹ ਤੁਹਾਡੀ ਹੋਂਦ ਨੂੰ, ਤੁਹਾਡੇ ਧਰਮ ਦੇ ਇਸ ਚੀਜ਼ ਨੂੰ ਮੰਨਦੇ ਨਹੀਂ ਪਏ ਹੈਗੇ। ਨਾਲੇ IAS ਰਹੇ ਭਾਰਤ ਦਾ, ਠੀਕ ਹੈ। ਉਸ ਤੋਂ ਇਲਾਵਾ ਅੱਗੇ ਚੱਲਦੇ ਹਾਂ ਆਪਾਂ। ਅੱਗੇ ਹੈਗੇ ਜੀ ਕੰਵਲ ਸਿੱਬਲ ਹੈ, ਇਹ ਵੀ ਡਿਪਲੋਮੈਟ ਰਹਿ ਚੁੱਕੇ ਆ ਭਾਰਤ ਦੇ, ਬਹੁਤ ਤਕੜੇ ਵੱਡੇ ਅਹੁਦੇ ਤੇ ਸੀਗੇ। ਉਹ ਵੀ ਇਹ ਜਿਹੜੇ ਯੂਕੇ ਦੇ ਪ੍ਰਧਾਨ ਮੰਤਰੀ ਹੈਗੇ ਆ, ਉਹਨਾਂ ਨੇ ਜਿਹੜਾ ਟਵੀਟ ਮਾਰਿਆ ਸੀਗਾ, ਉਹਨਾਂ ਨੇ ਵੀ ਜਦੋਂ ਟਵੀਟ ਮਾਰਿਆ ਤਾਂ ਇਹਨਾਂ ਨੂੰ ਵੀ ਬੜੀ ਤਕਲੀਫ ਹੋਈ ਇਸ ਚੀਜ਼ ਦੀ। ਉਹ ਕਹਿੰਦੇ ਵੀ ਤੁਸੀਂ ਸਾਰਿਆਂ ਨੂੰ ਮਿਕਸ ਕਾਹਦੇ ਕਰਦੇ ਪਏ ਹੋ, ਵੀ ਜਿਹੜਾ ਦੀਵਾਲੀ ਹੈ ਵੀ ਤੁਸੀਂ ਦੀਵਾਲੀ ਤੇ ਉਹਨੂੰ ਇਕੱਠਾ ਕਾਹਦੇ ਕਰਦੇ ਪਏ ਹੋ, ਵੀ ਤੁਸੀਂ ਬੰਦੀ ਛੋੜ ਦਿਵਸ ਦੀਆਂ ਵਧਾਈਆਂ ਕਿਉਂ ਦਿੱਤੀਆਂ, ਜਦ ਕਿ ਇਹ ਸਾਰਿਆਂ ਲਈ ਇਹ ਜਿਹੜੇ ਸਿੱਖ ਆ ਉਹ ਦੀਵਾਲੀ ਮਨਾਉਂਦੇ ਆ, ਬੰਦੀ ਛੋੜ ਦਿਵਸ ਤਾਂ ਕਹਿੰਦੇ ਹੈ ਹੀ ਉਹ ਨਹੀਂ। ਇਹਨਾਂ ਨੂੰ ਵੀ ਗੁੱਸਾ ਲੱਗਿਆ। ਤੇ ਅੱਗੇ ਆਏ ਨੇ ਜੀ ਰਾਮ। ਨਾਮ ਦੇਖੋ ਕਿੰਨਾ ਸੋਹਣਾ ਰੱਖਿਆ ਬੰਦੇ ਨੇ ਰਾਮ, ਪਰ ਕੰਮ ਦੇਖ ਲਓ ਇਹਦੇ। ਉਹ ਇਹ ਜਿਹੜੇ ਕੈਨੇਡਾ ਦੇ ਜਿਹੜੇ ਹੈਗੇ ਆ, ਉਹਨਾਂ ਨੇ ਟਵੀਟ ਮਾਰਿਆ ਸੀਗਾ ਵੀ ਸਾਰਿਆਂ ਨੂੰ ਉਹਨੇ ਕਿਹਾ ਸੀਗਾ ਵੀ ਦੀਵਾਲੀ ਅਤੇ ਬੰਦੀ ਛੋੜ ਦਿਵਸ, ਚਾਹੇ ਉਹ ਹਿੰਦੂ ਹੈ, ਸਿੱਖ ਹੈ, ਜੈਨ ਹੈ, ਬੁੱਧ ਹੈ, ਉਹ ਸਾਰਿਆਂ ਨੂੰ ਉਹਨੇ ਕਿਹਾ ਵਧਾਈਆਂ ਦਿੱਤੀਆਂ ਦੀਵਾਲੀ ਤੇ ਬੰਦੀ ਛੋੜ ਦਿਵਸ ਦੀਆਂ। ਪਰ ਇਹਨਾਂ ਨੂੰ ਵੀ ਤਕਲੀਫ ਹੋਈ ਹੈ। ਇਹ ਕਹਿੰਦਾ ਜੀ ਬੰਦੀ ਛੋੜ ਦਿਵਸ, ਕਹਿੰਦਾ ਅਸੀਂ ਤਾਂ ਕਦੇ ਸੈਲੀਬ੍ਰੇਟ ਨਹੀਂ ਕੀਤਾ। ਵੀ ਤੁਸੀਂ ਨਹੀਂ ਕੀਤਾ, ਪਰ ਸਿੱਖ ਤਾਂ ਸੈਲੀਬ੍ਰੇਟ ਕਰਦੇ ਆ ਨਾ, ਸਿੱਖਾਂ ਨੂੰ ਤਾਂ ਪਤਾ ਨਾ ਵੀ ਭਾਈ ਸਾਡਾ ਬੰਦੀ ਛੋੜ ਦਿਵਸ ਹੈਗਾ। ਸੁਣਦੇ ਰਹਿੰਦੇ ਆ ਵੀ ਭਾਈਚਾਰਕ ਸਾਂਝ, ਆਹ ਦੇਖ ਲਓ ਭਾਈਚਾਰਕ ਸਾਂਝ ਨਿਭਾਉਂਦੇ ਹੋਏ, ਆਹ ਫੋਟੋ ਤੁਸੀਂ ਦੇਖ ਲਓ। ਇਸ ਤੋਂ ਇਲਾਵਾ ਅੱਗੇ ਦੇਖਦੇ ਆ, ਅੱਗੇ ਦਿਖਾਣਾ ਤੁਹਾਨੂੰ। ਆਹ ਕੌਸ਼ਲ ਮਹਿਰਾ, ਇਹ ਵੀ ਭਾਰਤ ਦਾ ਇੱਕ ਬਹੁਤ ਸੋਸ਼ਲ ਮੀਡੀਆ ਜਿਹੜਾ ਹੈਗਾ ਹੈਂਡਲਰ ਹੈ, ਇਹਨੂੰ ਵੀ ਬੜੀ ਤਕਲੀਫ ਹੋਈ ਹੈ।
ਆਹ ਫੋਟੋ ਤੁਸੀਂ ਦੇਖੋ, ਇਹ ਵੀ ਬੜੀ ਚੀਕਾਂ ਮਾਰਦਾ ਪਿਆ ਵੀ ਕਿ ਹਾਂਜੀ, ਤੁਸੀਂ ਸਿੱਖਾਂ ਨੂੰ ਬੰਦੀ ਛੋੜ ਦਿਵਸ ਦੀਆਂ ਵਧਾਈਆਂ ਕਿਉਂ ਦਿੱਤੀਆਂ, ਵੀ ਇਹਦਾ ਕੋਈ ਤਿਉਹਾਰ ਹੀ ਨਹੀਂ ਹੈਗਾ। ਯਾਰ, ਜਿਹੜੇ ਤੁਹਾਡੇ ਤਿਉਹਾਰਾਂ ਨੂੰ ਨਹੀਂ ਮੰਨਦੇ ਹੈਗੇ, ਤੁਹਾਡੇ ਧਰਮ ਦੀ ਹੋਂਦ ਨੂੰ ਨਹੀਂ ਮੰਨਦੇ ਹੈਗੇ, ਤੇ ਫਿਰ ਤੁਸੀਂ ਉਹਨਾਂ ਲੋਕਾਂ ਨਾਲ ਰਹਿ ਕੇ ਕਰਨਾ ਵੀ ਕੀ ਹੈ? ਜਿਵੇਂ ਬਾਈ ਦੀਪ ਸਿੱਧੂ ਕਹਿੰਦੇ ਸੀ ਨਾ ਵੀ ਤੁਹਾਨੂੰ ਆਪਣੇ 'ਚ ਜਜ਼ਬ ਕਰਨਾ ਚਾਹੁੰਦੇ ਆ ਜਾਂ ਇਹ ਕਹਿੰਦੇ ਵੀ ਇਹ ਸਾਡੇ ਵਿੱਚੋਂ ਹੀ ਹੈ। ਸੋ ਇਹੀ ਚੀਜ਼ ਇਹ ਚਾਹੁੰਦੇ ਵੀ ਜਿਹੜੇ ਸਿੱਖ ਹੈਗੇ ਆ ਉਹ ਆਪਣੇ ਵੱਖਰੇ ਉਹ ਨਾ ਕਰਨ, ਇਹਨਾਂ ਨੂੰ ਅਸੀਂ ਦੱਸਾਂਗੇ ਵੀ ਤੁਸੀਂ ਕੀ ਮਨਾਉਣਾ, ਕੀ ਨਹੀਂ ਮਨਾਉਣਾ ਹੈਗਾ। ਇਹੀ ਚੀਜ਼ ਤੇ ਲੜਾਈ ਚੱਲ ਰਹੀ ਪਈ ਹੈ। ਇੱਥੇ ਕੋਈ ਝੰਡੇ ਦੀ, ਕੋਈ ਖਾਲਿਸਤਾਨ ਦੀ, ਕੋਈ ਉਹ ਲੜਾਈ ਨਹੀਂ ਹੈਗੀ। ਇੱਥੇ ਤਾਂ ਉਹ ਤੁਹਾਡੇ ਧਰਮ ਨੂੰ ਨਹੀਂ ਮੰਨਦੇ ਪਏ ਹੈਗੇ। ਉਹ ਕਹਿੰਦੇ ਤੁਹਾਡਾ ਜਿਹੜਾ ਧਰਮ ਆ ਸਾਡੇ ਵਿੱਚੋਂ ਹੀ ਹੈ। ਇੱਥੇ ਤੁਸੀਂ ਜਿੰਨਾ ਮਰਜ਼ੀ ਪਾਰਟੀ ਦਾ ਝੰਡਾ ਚੱਕ ਲਓ, ਉਹ ਕੋਈ ਉਹਨਾਂ ਨੂੰ ਮੈਟਰ ਨਹੀਂ ਕਰਦਾ। ਇੱਥੇ ਜੋ ਗੁਰੂ ਨਾਨਕ ਪਾਤਸ਼ਾਹ ਦਾ ਜਿਹੜਾ ਫਲਸਫਾ ਹੈਗਾ ਵੀ ਉਹ ਸਾਨੂੰ ਇੱਕ ਵੱਖਰਾ ਧਰਮ ਦੇ ਕੇ ਗਏ, ਉਹ ਵੱਖਰੇ ਧਰਮ ਦੇ ਵੱਖਰੀ ਹੋਂਦ ਦੀ ਲੜਾਈ ਜਿਹੜੀ ਹੈਗੀ ਉਹੀ ਚੱਲ ਰਹੀ ਹੈ ਇਸ ਟਾਈਮ। ਸੋ ਇਹੀ ਗੱਲਾਂ ਤੁਹਾਡੇ ਨਾਲ ਕਰਨੀ ਸੀਗੀ ਵੀ ਤੁਸੀਂ ਇਹਨਾਂ ਨੂੰ ਕਹਿੰਦੇ ਵੀ ਭਾਈਚਾਰਕ ਸਾਂਝ ਬਣਾਉਣੀ ਆ, ਪਰ ਇਹ ਤੁਹਾਡੇ ਲਈ ਕੀ ਨਫ਼ਰਤ ਰੱਖੀ ਬੈਠੇ ਆ। ਇਹ ਵੱਡੇ ਵੱਡੇ ਅਹੁਦਿਆਂ ਤੇ ਕੰਮ ਕਰਦੇ ਆ ਤੇ ਇਹਨਾਂ ਨੂੰ ਅਹੁਦਿਆਂ ਨੂੰ, ਵੱਡੇ ਵੱਡੇ ਅਹੁਦਿਆਂ ਤੇ ਜਿਹੜੇ ਇਹ ਕੰਮ ਕਰਦੇ ਆ, ਇਹਨਾਂ ਨੂੰ ਲੋਕ ਫਾਲੋ ਕਰਦੇ ਆ, ਭਾਰਤ ਦੇ ਲੋਕ ਫਾਲੋ ਕਰਦੇ ਆ। ਤੇ ਉਹ ਜਿਹੜੇ ਫਾਲੋ ਕਰਦੇ ਫਿਰ ਉਹ ਤੁਹਾਡੇ ਲਈ ਕੀ ਸੋਚਦੇ ਹੋਣਗੇ? ਜਾਂ ਇਹਨਾਂ ਦੀ ਇਹ ਸੋਚ ਹੈ, ਇੱਕ ਬੰਦਾ ਟਵੀਟ ਮਾਰਦਾ, ਉਹਨੂੰ 100 ਬੰਦਿਆਂ ਨੇ ਅੱਗੇ ਸ਼ੇਅਰ ਕੀਤਾ, ਤਾਂ ਉਹ ਬੰਦੇ ਦੀ ਸੋਚ ਕੀ ਹੋਊਗੀ ਤੁਹਾਡੇ ਪ੍ਰਤੀ? ਸਿੱਖਾਂ ਨੇ ਕਦੇ ਕਿਸੇ ਧਰਮ ਨੂੰ ਜਾਂ ਕਿਸੇ ਸਿੱਖਾਂ ਨੇ ਕਦੇ ਕਿਸੇ ਤਿਉਹਾਰ ਨੂੰ ਨਹੀਂ ਨਿੰਦਿਆ ਹੈਗਾ। ਪਰ ਇਹ ਜੇ ਕੋਈ ਬਾਹਰਲੇ ਦੇਸ਼ ਵਿੱਚ ਕੋਈ ਪ੍ਰਧਾਨ ਮੰਤਰੀ ਜਾਂ ਕੋਈ ਉੱਥੇ ਦਾ ਕੋਈ ਮੇਅਰ ਜਾਂ ਕੋਈ ਹੋਰ ਕੋਈ ਸਿੱਖਾਂ ਦੇ ਧਰਮ ਦੇ ਬਾਰੇ ਜਾਂ ਕੁਝ ਅਲੱਗ ਤੋਂ ਪੋਸਟ ਪਾਉਂਦਾ ਜਾਂ ਉਹਨਾਂ ਨੂੰ ਵਧਾਈ ਦਿੰਦਾ, ਪਰ ਇਹਨਾਂ ਲੋਕਾਂ ਨੂੰ ਬਹੁਤ ਜ਼ਿਆਦਾ ਤਕਲੀਫ ਹੁੰਦੀ ਹੈ। ਸੋ ਇਹ ਤੁਸੀਂ ਡਿਸਾਈਡ ਕਰਨਾ ਵੀ ਤੁਸੀਂ ਇਹਨਾਂ ਲੋਕਾਂ ਨਾਲ ਰਹਿਣਾ ਹੈ, ਜਿਹੜੇ ਤੁਹਾਡੇ ਲਈ ਦਿਲ 'ਚ ਨਫ਼ਰਤ ਰੱਖੀ ਬੈਠੇ ਆ, ਜਾਂ ਆਪਣਾ ਵੱਖਰਾ ਰਾਜ, ਸਿੱਖ ਰਾਜ, ਆਪਣਾ ਇੱਕ ਵੱਖਰਾ ਰਾਜ ਬਣਾਉਣਾ ਹੈ, ਤਾਂ ਕਿ ਤੁਹਾਡੀ ਜਿਹੜੀ ਹੋਂਦ ਤਾਂ ਬਚਣੀ ਹੈ। ਨਹੀਂ ਇਹਨਾਂ ਲੋਕਾਂ ਨਾਲ ਰਹਿ ਕੇ ਜਿਹੜੇ ਤੁਹਾਡੇ ਲਈ ਨਫ਼ਰਤ ਰੱਖੀ ਬੈਠੇ ਆ, ਫਿਰ 1984 ਵਾਲਾ ਹੀ ਹਾਲ ਹੋਣਾ, ਗਲਾਂ 'ਚ ਟਾਇਰ ਹੀ ਪੈਣੇ ਆ। ਸੋ ਇਹੀ ਗੱਲਾਂ ਤੁਹਾਡੇ ਨਾਲ ਕਰਨੀਆਂ ਸੀਗੀਆਂ। ਜਾਣਕਾਰੀ ਵਧੀਆ ਲੱਗੀ, ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।